ਇਹ ਆਪਣਾ ਕਿੰਨਵਾਂ ਕੈਂਪ ਹੈਗਾ?
ਇਹ ਆਪਣਾ ਹੈਗਾ ਜੀ ਸੱਤਵਾਂ ਕੈਂਪ ਲੱਗਿਆ ਹੋਇਆ ਜੀ। ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਸਿੰਘ ਦੀ ਯਾਦ ਨੂੰ ਸਮਰਪਿਤ ਆ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੱਗਿਆ ਹੋਇਆ ਜੀ ਖੂਨਦਾਨ। ਤੇ ਲਗਭਗ ਹੁਣ 6 ਯੂਨਿਟ ਦੇ ਤਕਰੀਬਨ ਹੋ ਚੁੱਕਿਆ ਤੇ ਬਾਕੀ ਹੋਰ ਕਰ ਰਹੇ ਹਾਂ ਜੀ ਅੱਗੇ।
ਅਗਲਾ ਪ੍ਰੋਗਰਾਮ ਕੱਲ੍ਹ ਦਾ ਕੀ ਹੈ ਤੁਹਾਡਾ?
ਕੱਲ੍ਹ ਦੇ ਸਾਡੇ ਜੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼, 21 ਤਰੀਕ ਨੂੰ ਪ੍ਰਕਾਸ਼ ਹੋਏ ਸਨ ਤੇ 23 ਨੂੰ ਅਸੀਂ ਭੋਗਾਂ ਦੀ ਸਮਾਪਤੀ ਹੋਣੀ ਹੈ ਜੀ। ਕੱਲ੍ਹ ਨੂੰ ਭੋਗਾਂ ਦੀ ਸਮਾਪਤੀ ਹੋਣੀ ਹੈ ਅਖੰਡ ਪਾਠ ਸਾਹਿਬ।
ਹਰ ਸਾਲ ਹੀ ਕਰਵਾਉਂਦੇ ਆ ਤੁਸੀਂ?
ਹਾਂਜੀ, ਹਰ ਸਾਲ ਹੀ ਕਰਾਉਂਦੇ ਆ ਜੀ।
ਕਿੰਨੇ ਸਾਲ ਤੋਂ ਚੱਲ ਰਿਹਾ ਲਗਾਤਾਰ?
ਇਹ ਹੁਣ 1995 ਤੋਂ ਚੱਲ ਰਿਹਾ ਜੀ ਲਗਾਤਾਰ, 30 ਸਾਲ ਹੀ ਹੋ ਗਏ ਜੀ ਤਕਰੀਬਨ।
ਧੰਨਵਾਦ।
ਪਹੁੰਚੇ ਇੱਥੇ, ਧੰਨਵਾਦ। ਇਹ ਸਾਡੇ ਪਿੰਡ ਲੰਭਵਾਲੀ ਸ਼ਹੀਦ ਭਗਤ ਸਿੰਘ ਦੀ ਯਾਦ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਆ ਤੇ ਇਹ ਅਖੰਡ ਪਾਠ ਸਾਹਿਬ ਤਕਰੀਬਨ 95 96 ਤੋਂ ਕੰਟੀਨਿਊ ਕਰਵਾਉਂਦੇ ਆ ਰਹੇ ਹਾਂ ਅਸੀਂ। ਇਹ ਸਾਡੇ ਕਲੱਬ ਵਾਲੇ ਨੌਜਵਾਨ ਇਹਦੇ ਖੂਨਦਾਨ ਕੈਂਪ ਵੀ ਕਰਵਾ ਰਹੇ ਆ। ਇਹ ਤਕਰੀਬਨ 2, 3, 4 ਸਾਲ ਤੋਂ ਕਰਵਾ ਰਹੇ ਨਾ ਖੂਨਦਾਨ ਕੈਂਪ, 3-4 ਸਾਲ ਤੋਂ ਖੂਨਦਾਨ ਕੈਂਪ ਵੀ ਲੱਗ ਰਿਹਾ ਤੇ ਇਹ ਹੈ ਜੀ।
ਕੀ ਉਮੀਦ ਆ ਅੱਗੇ ਨੌਜਵਾਨ ਇਸ ਨੂੰ ਜਾਰੀ ਰੱਖਣਗੇ?
ਹਾਂਜੀ, ਇਹ ਜਾਰੀ ਰਹੂਗਾ ਜੀ ਅੱਗੇ। ਸਾਡਾ ਕਲੱਬ ਹੈ ਇਹ, ਸ਼ਹੀਦ ਭਗਤ ਸਿੰਘ ਸੁਧਾਰ ਕਲੱਬ ਹੈ, ਜਿਹਦੇ ਨਾਂ ਤੇ ਇਹ ਕੰਟੀਨਿਊ ਰਹਿਣਗੇ ਜੀ। ਸਾਡੇ ਪ੍ਰਧਾਨ ਹੈ ਇਹ ਲੜਕੇ ਨੌਜਵਾਨ। ਕੁਛ ਇਹਨਾਂ ਦੇ ਸਾਥੀ ਥੋੜ੍ਹੇ ਬਾਹਰ ਚਲੇ ਗਏ ਆ, ਥੋੜ੍ਹੇ ਮੈਂਬਰ ਘੱਟ ਗਏ ਆ ਹੁਣ ਇਹ, ਵੈਸੇ ਕੰਟੀਨਿਊ ਰਹੂਗਾ ਜੀ ਅੱਗੇ ਤੋਂ।
ਪਿੰਡ ਵੱਲੋਂ ਸਹਿਯੋਗ ਮਿਲ ਰਿਹਾ?
ਪਿੰਡ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਜੀ। ਹਾਂਜੀ, ਪਿੰਡ ਦੇ ਸਹਿਯੋਗ ਨਾਲ ਹੀ ਹੈ ਜੀ। ਓਕੇ, ਧੰਨਵਾਦ ਜੀ।
ਧੰਨਵਾਦ।
ਕਾਪੀ ਫੜਾ ਦੇ ਤੈਨੂੰ ਬਣਾਈ।